ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਅਤੇ ਡਾਕਟਰ ਅੰਬੇਦਕਰ ਦੇ ਜਨਮ ਦਿਨ ਤੇ ਆਪ ਨੂੰ ਸਾਰੇ ਪਿੰਡ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪਾਲ ਇੰਟਰਨੈਸ਼ਨਲ ਵੈਸਟਰਨ ਯੂਨੀਅਨ ਵੱਲੋਂ ਔਰ ਮੇਰੇ ਸਾਰੇ ਪਰਿਵਾਰ ਵੱਲੋਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਅਸੀਂ ਇੱਥੇ ਆਪਣੇ ਬਹੁਤ ਕੁਛ ਦਾ ਲੋਕਾਂ ਲਈ ਸਹੂਲਤਾਂ, ਪਿੰਡ 'ਚ ਜਿਹਦੇ ਵੀ ਬਾਹਰੋਂ ਪੈਸੇ ਆਉਂਦੇ ਇੱਥੇ ਲੈ ਸਕਦੇ ਆ, ਕਿਸੇ ਨੂੰ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ। ਅਸੀਂ ਸਿੰਗਾਪੁਰ ਟੂਰ ਪੈਕੇਜ ਦਾ ਵੀ ਕੰਮ ਸ਼ੁਰੂ ਕੀਤਾ ਹਾਂ, ਜਿਹੜਾ ਜਾਣਾ ਚਾਹੁੰਦਾ ਹੋਵੇ ਤਾਂ ਉਹ ਇੱਥੇ ਸਾਡੇ ਕੋਲ ਕੰਟੈਕਟ ਕਰ ਸਕਦਾ। ਬਾਕੀ print out, colour print out, ਇਹ ਆਪਣੇ ਅਕਾਊਂਟ 'ਚੋਂ ਪੈਸੇ ਕਢਾਉਣੇ, ਪੈਸੇ ਟ੍ਰਾਂਸਫਰ ਕਰਨੇ, ਇੱਦਾਂ ਦੀਆਂ ਸਾਰੀਆਂ ਸਹੂਲਤਾਂ ਅਸੀਂ ਦਿੰਦੇ। ਬਾਕੀ ਇੱਕ ਵਾਰ ਫੇਰ ਮੇਰੀ ਵੱਲੋਂ, ਮੇਰੇ ਸਾਰੇ ਪਰਿਵਾਰ ਵੱਲੋਂ ਸਾਰਿਆਂ ਪਿੰਡ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਕੋਈ ਕੰਟੈਕਟ ਨੰਬਰ ਦਿਓਗੇ?
ਹਾਂਜੀ।
ਆਪਣਾ ਕੋਈ ਕੰਟੈਕਟ ਨੰਬਰ ਜਿਹੜਾ ਲੋਕ ਤੁਹਾਡੇ ਨਾਲ ਸੰਪਰਕ ਕਰ ਸਕਣ।
ਮੇਰਾ ਕੰਟੈਕਟ ਨੰਬਰ ਹੈ ਜੀ 96532 53696। ਪਾਲ ਇੰਟਰਨੈਸ਼ਨਲ, ਪਿੰਡ ਚਿਹੇੜੂ, ਤਹਿਸੀਲ ਫਗਵਾੜਾ, ਡਿਸਟ੍ਰਿਕਟ ਕਪੂਰਥਲਾ।
Thank you.